Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮੌਸਮ ਵਿਭਾਗ ਦੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ 4 ਦਿਨ ਦੇ ਭਾਰੀ ਬਾਰਿਸ਼ ਦੇ ਅਲਰਟ ਦੇ ਚਲਦਿਆਂ ਗੁਰਦਾਸਪੁਰ ਵਿੱਚ ਅੱਜ ਸਵੇਰੇ ਤੜਕਸਾਰ ਤੋਂ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਲੋਕਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਹਨ। ਲਗਾਤਾਰ ਹੋ ਰਹੀ ਬਾਰਿਸ਼ ਕਦੀ ਕਾਫੀ ਤੇਜ਼ ਹੋ ਜਾਂਦੀ ਹੈ ਅਤੇ ਕਦੀ ਹਲਕੀ ਹੋ ਜਾਂਦੀ ਹੈ, ਜਿਸ ਕਾਰਨ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਪਾਣੀ ਵੀ ਭਰ ਗਿਆ ਹੈ। ਉੱਥੇ ਹੀ ਗੱਲ ਫਸਲਾਂ ਦੀ ਕਰੀਏ ਤੇ ਇਸ ਵੇਲੇ ਝੋਨੇ ਦੀ ਫਸਲ ਪੂਰੇ ਪੱਕਣ ਦੇ ਕਗਾਰ ਤੇ ਹੈ ਅਤੇ ਕਟਾਈਆਂ ਚੱਲ ਰਹੀਆਂ ਹਨ। ਬਾਰਿਸ਼ ਕਿਸਾਨਾਂ ਲਈ ਵੱਡੀ ਮੁਸੀਬਤ ਬਣ ਸਕਦੀ ਹੈ, ਕਿਉਂਕਿ ਝੋਨੇ ਦੀ ਫਸਲ ਵਿੱਚ ਨਮੀ ਦੀ ਮਾਤਰਾ 17% ਸਰਕਾਰ ਵੱਲੋਂ ਨਿਰਧਾਰਿਤ ਕੀਤੀ ਗਈ ਹੈ, ਪਰ ਬਾਰਿਸ਼ ਕਾਰਨ ਝੋਨੇ ਵਿੱਚ ਨਮੀ ਬੇਹੱਦ ਵੱਧ ਜਾਏਗੀ। ਜਿਹੜੀ ਫਸਲ ਨਹੀਂ ਪੱਕੀ ਹੈ ਅਤੇ ਖੇਤਾਂ ਵਿੱਚ ਖੜ੍ਹੀ ਹੈ, ਉਸ ਲਈ ਇਹ ਬਾਰਿਸ਼ ਹੋਰ ਨੁਕਸਾਨਦੇਹ ਸਾਬਤ ਹੋ ਸਕਦੀ ਹੈ। ਦੂਜੇ ਪਾਸੇ ਜੇਕਰ ਇਹ ਬਾਰਿਸ਼ ਤੂਫਾਨੀ ਰੂਪ ਧਾਰਨ ਕਰ ਲੈਂਦੀ ਹੈ ਤਾਂ ਖੇਤਾਂ ਵਿੱਚ ਫਸਲ ਵਿਸ ਵੀ ਸਕਦੀ ਹੈ ਅਤੇ ਪੂਰੀ ਤਰ੍ਹਾਂ ਨਾਲ ਖਰਾਬ ਹੋ ਸਕਦੀ ਹੈ। ਗੱਲ ਦੁਕਾਨਦਾਰਾਂ ਦੀ ਕਰੀਏ ਤਾਂ ਦੁਕਾਨਦਾਰ ਵੀ ਇਸ ਬਾਰਿਸ਼ ਨੂੰ ਲੈ ਕੇ ਬੇਹੱਦ ਪਰੇਸ਼ਾਨ ਹਨ, ਕਿਉਂਕਿ ਦੁਕਾਨਦਾਰੀ ਬਿਲਕੁਲ ਠੱਪ ਹੋ ਜਾਂਦੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਮਨਦੀਪ ਕੁਮਾਰ, ਰਿੰਕੂ ਜਨਰਲ ਸਟੋਰ ਤੋਂ। ਇਹ 3 ਦਿਨ ਦਾ ਜਿਹੜਾ ਬਾਰਿਸ਼ ਦਾ ਅਲਰਟ ਆਉਣ ਕਰਕੇ ਗੁਰਦਾਸਪੁਰ ਤੇ ਪਹਿਲੇ ਤੋਂ ਹੀ ਹੜ੍ਹਾਂ ਦੀ ਮਾਰ ਕਰਕੇ ਕਾਫੀ ਨੁਕਸਾਨ ਚੱਲ ਰਿਹਾ ਹੈ। ਦੁਕਾਨਦਾਰਾਂ ਨੂੰ ਵੀ ਇਹਦਾ ਕਾਫੀ ਨੁਕਸਾਨ ਆ। ਬਾਜ਼ਾਰਾਂ ਵਿੱਚ ਪਾਣੀ ਭਰਨ ਕਰਕੇ ਕਸਟਮਰ ਨਹੀਂ ਨਿਕਲੇਗਾ। ਸੈਕੰਡ ਗੱਲ ਹੈਗੀ ਆ ਵੀ ਜੋ ਝੋਨੇ ਦੀ ਇਸ ਵੇਲੇ ਵਾਢੀ ਸ਼ੁਰੂ ਆ, ਉਹਦੀ ਵੀ ਨਮੀ ਨਹੀਂ ਬਰਕਰਾਰ ਰਹਿ ਸਕਦੀ। ਤੇ ਤੀਸਰਾ, ਆਲਰੇਡੀ ਪਹਿਲਾਂ ਹੀ ਹੜ੍ਹ ਬਹੁਤ ਆ ਚੁੱਕੇ ਆ, ਹੁਣ ਵੀ ਡੈਮ ਫੁੱਲ ਨੇ। ਇਸ ਕਰਕੇ ਇਹਦਾ ਬਹੁਤ ਨੁਕਸਾਨ ਹੈ ਇਸ ਵੇਲੇ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਤੇ ਦੇਖੋ ਜੀ, ਹੁਣ ਜਿੱਦਾਂ ਪਹਿਲੇ ਹੜ੍ਹ ਆਏ ਸੀ, ਹੜ੍ਹਾਂ ਦਾ ਪਾਣੀ ਅਜੇ ਕਈ ਜਗ੍ਹਾ ਤੋਂ ਉਤਰਿਆ ਵੀ ਨਹੀਂ ਹੈਗਾ ਤੇ ਹੁਣ ਆਹ ਲਗਾਤਾਰ ਬਾਰਿਸ਼ ਦੱਸਦੇ ਪਿਆ ਜੀ, ਕਹਿੰਦੇ ਕਿ ਮਤਲਬ ਹੁਣ 3-4 ਦਿਨ ਬਾਰਿਸ਼ ਆਉਣੀ ਆ ਤੇ ਇਹਦੇ ਕਰਕੇ ਵੀ ਫਸਲਾਂ ਦਾ ਬੜਾ ਨੁਕਸਾਨ ਫੇਰ ਹੋ ਜਾਣਾ ਜੇ। ਤੇ ਦੂਸਰਾ ਹੈਗਾ ਜੇ ਹੁਣ ਝੋਨੇ ਤਿਆਰ ਆ ਤੇ ਇਹ 'ਚ ਨਮੀ ਵੀ ਵੱਧ ਜਾਣੀ ਆ ਤੇ ਫਿਰ ਉਹ ਆੜ੍ਹਤੀਏ ਵੀ ਕੱਟ ਲਾਣਾ ਸ਼ੁਰੂ ਕਰ ਦੇ, ਉੱਧਰੋਂ ਵੀ ਨੁਕਸਾਨ ਹੋਣਾ। ਤੇ ਨਾਲ ਫਿਰ ਜਿਹੜੇ ਹੁਣ ਦੁਕਾਨਦਾਰ ਆ, ਇਹਨਾਂ ਦਾ ਵੀ ਗਾਹਕੀ ਦਾ ਵੀ ਬਹੁਤ ਫਰਕ ਪੈਂਦਾ ਜੀ। ਦਿਨ ਤਿਉਹਾਰ ਲਾਗੇ ਆ ਰਹੇ ਤੇ ਨੁਕਸਾਨ ਮਤਲਬ ਜ਼ਿਆਦਾ ਹੋ ਰਿਹਾ।